ਫਿਰ ਥੱਲੇ ਥੱਲੇ ਤਾਰ ਦੇ ਤਾਰ। ਬੇਟੇ ਹਾਂ। ਪਿੱਛੇ ਨੂੰ ਆ ਜਾ, ਪਿੱਛੇ ਆ ਜਾ, ਪੂਰੀ ਆ ਜਾ। ਠੀਕ ਹੈ ਜੀ।
ਸਰਦਾਰ ਬੀ.ਐਸ. ਰਤਨ ਜੀ ਨੂੰ ਬਹੁਤ ਬਹੁਤ ਵਧਾਈ। ਇਹਨਾਂ ਦੀਆਂ ਜਿਹੜੀਆਂ ਮੇ- ਮੇਰੀਆਂ ਮਨਪਸੰਦ ਲਿਖਤਾਂ ਨੇ, ਇਹਦੇ ਵਿੱਚ ਇਹਨਾਂ ਨੇ ਜਿੱਥੇ ਆਪਣਾ ਅ, ਜ਼ਿੰਦਗੀ ਦੇ ਖੂਬਸੂਰਤ ਜਿਹੜੇ ਨੇ ਅ, ਤਜਰਬੇ ਹੈ, ਸਫਰਨਾਮੇ ਜਿਹੜੇ ਲਿਖੇ ਨੇ, ਉਹ ਵੀ ਇਹਦੇ ਵਿੱਚ ਅ, ਇਹਨਾਂ ਨੇ ਅ, ਬਹੁਤ ਹੀ ਵਧੀਆ ਤਰੀਕੇ ਢੰਗ ਨਾਲ ਅ, ਇਹਨਾਂ ਨੇ ਲਿਖੇ ਨੇ। ਸੋ ਮੈਂ ਹੁਣ ਇਸ ਪੁਸਤਕ ਦੇ ਉੱਤੇ ਵਿਸ਼ੇਸ਼ ਤੌਰ ਦੇ ਉੱਤੇ ਅ, ਵਕਤਾ ਦੇ ਤੌਰ ਦੇ ਉੱਤੇ ਡਾਕਟਰ ਬਲਵਿੰਦਰ ਬਲਜਿੰਦਰ ਸਿੰਘ, ਪ੍ਰੋਫੈਸਰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ।